ਇਸ ਵੇਲੇ ਦੀ ਵੱਡੀ ਖਬਰ ਬੇਅਦਬੀ ਦੀ ਸਜ਼ਾ ਨੂੰ ਲੈ ਕੇ ਆ ਰਹੀ ਹੈ। ਜੀ ਹਾਂ, ਜੇ ਗੱਲ ਕਰ ਲਈਏ, ਕਾਫੀ ਦਿਨਾਂ ਤੋਂ ਲੋਕ ਇਸੇ ਇੰਤਜ਼ਾਰ ਦੇ ਵਿੱਚ ਸੀ, ਖਾਸ ਕਰਕੇ ਜੋ Punjab ਨੂੰ ਪਿਆਰ ਕਰਦੇ ਨੇ, ਜੋ ਬੇਅਦਬੀ ਦੀ ਸਜ਼ਾ ਨੂੰ ਲੈ ਕੇ ਹਮੇਸ਼ਾ ਚਿੰਤਿਤ ਰਹਿੰਦੇ ਨੇ ਕਿ ਬੇਅਦਬੀ ਕਰਨ ਵਾਲੇ ਹਮੇਸ਼ਾ ਬਚ ਕੇ ਲੰਘ ਜਾਂਦੇ ਨੇ, ਪਰ ਉਹਨਾਂ ਨੂੰ ਕੋਈ ਸਖਤ ਸਜ਼ਾ ਨਹੀਂ ਮਿਲਦੀ। ਤਾਂ ਹੁਣ ਇਸ ਨੂੰ ਲੈ ਕੇ ਇੱਕ ਬਿੱਲ ਪਾਸ ਕਰ ਦਿੱਤਾ ਗਿਆ, ਜਿਸ ਨੂੰ ਇੰਤਜ਼ਾਰ ਸੀ। ਘੜੀਆਂ ਜਿਹੜੀਆਂ ਇੰਤਜ਼ਾਰ ਦੀਆਂ ਖਤਮ ਹੋ ਗਈਆਂ ਨੇ। ਜਾਣਕਾਰੀ ਦੇ ਲਈ ਸਾਡੇ ਨਾਲ ਸਾਡੇ ਚੈਨਲ ਹੈੱਡ ਬਲਜੀਤ ਮਰਵਾਹਾ ਜੁੜ ਚੁੱਕੇ ਨੇ, ਤਾਂ ਪੂਰੀ ਜਾਣਕਾਰੀ ਲਵਾਂਗੇ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਗੱਲਬਾਤ ਕਰਾਂਗੇ। ਬਲਜੀਤ ਜੀ, ਜਿਹੜੀ ਇਹ ਸਜ਼ਾ ਤੈਅ ਕੀਤੀ ਗਈ ਹੈ, ਕਹਿ ਲਈਏ ਕਿ ਬਿੱਲ ਜਿਹੜਾ ਲਿਆਂਦਾ ਗਿਆ ਸੈਸ਼ਨ ਦੇ ਵਿੱਚ, ਪਹਿਲਾਂ ਹੀ ਚਰਚਾ ਕੀਤੀ ਜਾ ਰਹੀ ਸੀ, ਲੋਕਾਂ ਨੂੰ ਇੰਤਜ਼ਾਰ ਸੀਗਾ, ਖਾਸ ਕਰਕੇ ਜਿਹੜੇ ਲੋਕ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਅਕਸਰ ਕਹਿੰਦੇ ਨਜ਼ਰ ਆਉਂਦੇ ਨੇ ਕਿ ਉਹਨਾਂ ਨੂੰ ਇਨਸਾਫ ਅਜੇ ਤੱਕ ਨਹੀਂ ਮਿਲਿਆ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਹੁਣ ਸਜ਼ਾ ਦਾ ਐਲਾਨ ਕਹਿ ਲਈਏ ਹੋ ਗਿਆ, ਕੀ ਕਹਿਣਾ ਚਾਹੋਗੇ?
ਆਪਾਂ ਇਹ ਕਹੀਏ ਵੀ ਇਸ ਸਰਕਾਰ ਦੇ ਕਾਰਜਕਾਲ ਦੇ ਵਿੱਚ ਬਿੱਲ ਆ ਰਿਹਾ ਤਾਂ ਏਦਾਂ ਦੀ ਕੋਈ ਗੱਲ ਨਹੀਂ, ਸਖਤ ਸਜ਼ਾ ਬਣ ਰਹੀ, ਏਦਾਂ ਦੀ ਕੋਈ ਗੱਲ ਨਹੀਂ। ਸਜ਼ਾਵਾਂ ਪਹਿਲਾਂ ਤੋਂ ਵੀ ਤੈਅ ਸੀਗੀਆਂ। ਸਜ਼ਾਵਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਅਪਰਾਧ ਹੋਵੇ ਤਾਂ ਸਜ਼ਾ ਦਿਵਾਉਣਾ ਦੋਸ਼ੀ ਨੂੰ, ਉਹਦਾ ਜੁਰਮ ਜਿਹੜਾ ਸਾਬਤ ਕਰਨਾ, ਸਜ਼ਾ ਦਿਵਾਉਣਾ ਕੰਮ ਹੁੰਦਾ ਪੁਲਿਸ ਦਾ, ਕੰਮ ਸਰਕਾਰਾਂ ਦਾ ਨਹੀਂ ਹੁੰਦਾ। ਸੋ ਆਪਾਂ ਇਹ ਕਹਿ ਸਕਦੇ ਹਾਂ ਕਿ ਪਹਿਲਾਂ ਜੋ ਹੁੰਦਾ ਰਿਹਾ ਨਾ, ਉਹ ਪੁਲਿਸ ਦੀ ਆਪਾਂ ਕਹੀਏ ਵੀ ਸਹੀ ਇਨਵੈਸਟੀਗੇਸ਼ਨ ਨਹੀਂ ਹੁੰਦੀ ਸੀ ਜਾਂ ਪੁਲਿਸ ਤੇ ਕੋਈ ਦਬਾਅ ਹੁੰਦਾ ਸੀਗਾ ਵੀ ਦੋਸ਼ੀ ਹਮੇਸ਼ਾ ਮੰਦਬੁੱਧੀ ਕਹਿ ਕੇ ਬਚ ਜਾਂਦਾ ਸੀ, ਉਸ ਤੇ ਐਕਸ਼ਨ ਨਹੀਂ ਹੁੰਦਾ ਸੀ। ਆਪਾਂ ਥੋੜਾ ਜਿਹਾ ਪਿੱਛੇ ਚਲੇ ਜਾਈਏ, IPC 295 ਹੁੰਦੀ ਸੀ। ਜਦੋਂ IPC 295 ਹੁੰਦੀ ਸੀ ਤਾਂ ਸਜ਼ਾ ਕੀ ਹੁੰਦੀ ਸੀ ਵੀ ਜਿਹੜਾ ਬੇਅਦਬੀ ਦੀ ਕੋਸ਼ਿਸ਼ ਕਰਦਾ ਫੜਿਆ ਗਿਆ ਉਹਨੂੰ 2 ਸਾਲ ਦੀ ਕੈਦ ਹੈ, ਤੇ ਜਿਹੜਾ ਕਰ ਗਿਆ ਉਹਨੂੰ ਘੱਟ ਤੋਂ ਘੱਟ 5 ਸਾਲ ਤੇ ਵੱਧ ਤੋਂ ਵੱਧ 7 ਸਾਲ ਹੁੰਦੀ ਸੀ, ਜੁਰਮ ਉਹਦਾ ਸਾਬਿਤ ਹੋਣ ਤੇ। ਜੁਰਮ ਆਪਾਂ ਕਹੀਏ ਕਿਸੇ ਪੋਲੀਟੀਸ਼ੀਅਨ ਨੇ, ਕਿਸੇ ਸਰਕਾਰ ਨੇ ਨਹੀਂ ਸਾਬਤ ਕਰਾਉਣਾ ਹੁੰਦਾ, ਅਪਰਾਧ ਹੈ, ਜੁਰਮ ਸਾਬਤ ਕਰਾਉਣਾ ਹੁੰਦਾ ਪੁਲਿਸ ਨੇ, ਪੁਲਿਸ ਦੀ ਜਾਂਚ ਨੇ। ਇਹ ਹੁੰਦਾ ਸੀ IPC 295। ਮੁੜ ਕੇ ਜਿਹੜਾ BNSS ਆ ਗਿਆ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ, ਇਹਦੇ ਵਿੱਚ ਇਹ 298 ਹੋ ਗਈ, ਪਰ ਸਜ਼ਾ 'ਚ ਕੋਈ ਬਹੁਤ ਵੱਡਾ ਬਦਲਾਅ ਨਹੀਂ ਕੀਤਾ ਗਿਆ ਸੀਗਾ। ਹੁਣ ਜਿਹੜਾ ਫਿਰ ਇਹਨਾਂ ਨੇ ਮਾਨ ਸਰਕਾਰ ਨੇ ਬਿੱਲ ਲਿਆਂਦਾ, ਇਹ ਕਹਿ ਕੇ ਲਿਆਂਦਾ ਬਈ ਸਜ਼ਾ ਨੂੰ ਆਪਾਂ ਥੋੜਾ ਕਰੜਾ ਕਰੀਏ, ਕਿਉਂਕਿ ਸਜ਼ਾਵਾਂ ਜਿਹੜੀਆਂ ਨੇ ਮੰਦਬੁੱਧੀ ਹੋਣ ਤੋਂ ਬਾਅਦ ਬੰਦੇ ਬਚ ਜਾਂਦੇ, ਉਹਨਾਂ ਨੂੰ ਹੋ ਨਹੀਂ ਪਾਉਂਦੀਆਂ। ਇਹਨਾਂ ਨੇ ਕੀ ਕੀਤਾ, ਹੁਣ ਜਿਹੜਾ ਬੇਅਦਬੀ ਦੀ ਆਪਣਾ ਕੋਸ਼ਿਸ਼ ਕਰਦਾ ਜਿਹੜਾ ਫੜਿਆ ਜਾਏਗਾ ਤੇ ਉਹਨੂੰ ਜਿਹੜੀ ਕੈਦ ਕੀਤੀ ਜਾਏਗੀ 5 ਤੋਂ 7 ਸਾਲ, ਘੱਟ ਤੋਂ ਘੱਟ 5 ਸਾਲ, ਵੱਧ ਤੋਂ ਵੱਧ 7 ਸਾਲ ਤੇ ਆਪਣਾ 3 ਲੱਖ ਰੁਪਏ ਜੁਰਮਾਨਾ ਉਹ ਜੁਰਮ ਸਾਬਤ ਹੋਣ ਤੇ।
ਜੀ।
ਤੇ ਜੇ ਕੋਈ ਕਰ ਜਾਂਦਾ ਤਾਂ ਉਹਨੂੰ ਘੱਟ ਤੋਂ ਘੱਟ 10 ਸਾਲ ਕੈਦ ਤੇ ਵੱਧ ਤੋਂ ਵੱਧ ਉਮਰ ਕੈਦ ਹੋਏਗੀ ਤੇ ਆਪਣਾ 5 ਲੱਖ ਰੁਪਏ ਜੁਰਮਾਨਾ। ਹਾਲਾਂਕਿ ਮੰਗ ਕੀ ਉੱਠ ਰਹੀ ਹੈ, ਸਿੱਖ ਜਥੇਬੰਦੀਆਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਵੀ ਇਹਨਾਂ ਨੂੰ ਜਿਹੜਾ ਹੈਗਾ ਫਾਂਸੀ ਤੱਕ ਦੀ ਸਜ਼ਾ ਦਿਓ। ਇਹ ਤਾਂ ਚਲੋ ਲੋਕਾਂ ਦੀਆਂ ਭਾਵਨਾਵਾਂ ਨੇ, ਲੋਕਾਂ ਦੇ ਜਜ਼ਬਾਤ ਨੇ, ਸਿੱਖਾਂ ਦੇ ਜਥੇਬੰਦੀਆਂ ਦੀ ਗੱਲ ਉੱਠ ਰਹੀ ਹੈ। ਸਵਾਲ ਇਹ ਹੈ, ਜੁਰਮ ਜਦੋਂ ਹੋ ਗਿਆ, ਪੁਲਿਸ ਨੇ ਪਰਚਾ ਦਰਜ ਕਰ ਲਿਆ ਤੇ ਉਹ ਮੰਦਬੁੱਧੀ ਕਹਿ ਕੇ ਬਚ ਗਿਆ, ਇਸ ਤੋਂ ਬਾਅਦ ਲੋਕਾਂ ਦੇ ਹੌਸਲੇ ਵੱਧਦੇ ਗਏ ਕਿ ਯਾਰ ਮੰਦਬੁੱਧੀ ਕਹਿ ਕੇ ਤਾਂ ਅਸੀਂ ਬਾਹਰ ਹੋ ਹੀ ਜਾਣਾ, ਪੁਲਿਸ ਨੇ ਕੁਝ ਕਰਨਾ ਨਹੀਂ। ਪੁਲਿਸ ਤੋਂ ਉੱਪਰ ਸਵਾਲ, ਪੁਲਿਸ ਐਕਸ਼ਨ ਕਿਉਂ ਨਹੀਂ ਲੈਂਦੀ ਸੀ? ਕਿ ਪੁਲਿਸ ਤੇ ਪੋਲੀਟੀਕਲ ਪ੍ਰੈਸ਼ਰ ਪੈ ਜਾਂਦਾ ਸੀ ਉੱਥੋਂ ਦੇ MLA ਦਾ, ਉੱਥੋਂ ਦੇ MP ਦਾ, ਉੱਥੋਂ ਦੇ ਕਿਸੇ ਪਾਰਟੀ ਦੇ ਆਪਣਾ ਪ੍ਰਧਾਨ ਦਾ
ਜੀ।
ਕਿਉਂਕਿ ਹਰ ਬੰਦਾ, ਹਰ ਸਿਆਸਤਦਾਨ, ਅੱਜ ਵਿਰੋਧੀ ਧਿਰ ਵੀ ਉਹਦੇ ਹੱਕ ਦੇ ਵਿੱਚ ਖੜੀ ਆ ਆਮ ਆਦਮੀ ਪਾਰਟੀ ਦੇ, ਹਰ ਬੰਦਾ ਕੀ ਕਹਿੰਦਾ ਯਾਰ, ਜਿਹਨੇ ਗੁਰੂ ਸਾਹਿਬ ਦੀ ਬੇਅਦਬੀ ਕਰਤੀ, ਕਿਸੇ ਵੀ ਧਰਮ ਦੇ ਜਿਹੜਾ ਗ੍ਰੰਥ ਦਾ ਉਹਨੇ ਤਿਰਸਕਾਰ ਕਰਤਿਆ ਜੇ ਹਨਾ, ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਦਿਓ। ਪਰ ਇਹ ਵੀ ਹੈ ਵੀ ਸਜ਼ਾ ਹੁੰਦੀ ਕਿਉਂ ਨਹੀਂ ਸੀਗੀ? ਜਿੰਨੀ ਵੀ ਘਟਨਾਵਾਂ ਹੋਈਆਂ ਨੇ ਆਪਣੇ Punjab ਦੇ ਵਿੱਚ, ਬੜੇ ਦੁੱਖ ਦੀ ਗੱਲ ਹੈ ਕਿ ਕੁਰਾਨ ਸ਼ਰੀਫ ਦੀ ਬੇਅਦਬੀ ਵੀ ਹੋਈ ਹੈ, ਬਾਈਬਲ ਦੀ ਵੀ ਹੋਈ ਹੈ, ਗੀਤਾ ਦੀ ਵੀ ਹੋਈ ਹੈ, ਗ੍ਰੰਥ ਦੀ।
ਜੀ ਬਿਲਕੁਲ,
ਸੋ ਸਵਾਲ ਇਹ ਹੈ ਕਿ ਬਚਦੇ ਕਿਉਂ ਆ ਰਹੇ ਸੀਗੇ? ਹੁਣ ਇਸ ਤੋਂ ਬਾਅਦ ਆਪਾਂ ਹੁਣ ਕਹਿੰਦੇ ਆ ਵੀ ਅੱਜ ਬਿੱਲ ਪਾਸ ਹੋ ਰਿਹਾ, ਕੱਲ੍ਹ ਨੂੰ ਇਹ ਫਾਈਲ ਗਵਰਨਰ ਕੋਲ ਵੀ ਜਾਏਗੀ। ਇਸ ਤੋਂ ਬਾਅਦ ਜੇ ਕੋਈ ਘਟਨਾ ਹੁੰਦੀ ਹੈ ਤਾਂ ਉਹ ਮੰਦਬੁੱਧੀ ਕਹਿ ਕੇ ਬਚ ਨਿਕਲਦਾ ਕਿ ਨਹੀਂ ਨਿਕਲਦਾ ਦੋਸ਼ੀ, ਸਵਾਲ ਇਹ ਹੋਏਗਾ। ਜੇ ਨਹੀਂ ਨਿਕਲ ਪਾਉਂਦਾ ਤਾਂ ਫਿਰ ਆਪਾਂ ਕਹਿ ਸਕਦੇ ਹਾਂ
ਇਸ ਬਾਰੇ ਚਰਚਾ ਬਬਲ ਜੀ, ਇਸ ਬਾਰੇ ਚਰਚਾ ਨਹੀਂ ਹੋਈ ਸੈਸ਼ਨ ਤੇ ਕਿ ਹਰ ਵਾਰ ਕਿਹਾ ਜਾਂਦਾ ਕਿ ਮੰਦਬੁੱਧੀ ਹੈ, ਕਿ ਮੰਦਬੁੱਧੀ ਨੂੰ ਵੀ ਸਜ਼ਾ ਮਿਲੇਗੀ? ਇਸ ਤੇ ਕੋਈ ਚਰਚਾ ਨਹੀਂ ਹੋਈ।
ਨਹੀਂ, ਮੰਦਬੁੱਧੀ ਨੂੰ ਕਾਨੂੰਨਨ ਸਜ਼ਾ ਮਿਲ ਨਹੀਂ ਸਕਦੀ, ਕਿਉਂਕਿ ਕਹਿਣਗੇ ਜਿਹਦਾ ਮੈਂਟਲ ਲੈਵਲ ਹੀ ਸਟੇਬਲ ਨਹੀਂ ਹੈ, ਜਿਹੜਾ ਦਿਮਾਗੀ ਤੌਰ ਤੇ ਸਹੀ ਨਹੀਂ ਹੈ, ਕਿ ਉਹਨੂੰ ਕੀ ਸਜ਼ਾ ਦੋਗੇ, ਉਹਨੂੰ ਪਤਾ ਹੀ ਨਹੀਂ ਮੈਂ ਕੀ ਕੀਤਾ। ਹੁਣ ਇਸ ਚੀਜ਼ ਤੇ ਜ਼ੋਰ ਦੇਣ ਦੀ ਲੋੜ ਹੈ ਕਿ ਉਹ ਮੰਦਬੁੱਧੀ ਕਹਿ ਕੇ ਬਚ ਨਾ ਨਿਕਲੇ, ਤੇ ਇਹ ਸਾਰੀ ਜ਼ਿੰਮੇਵਾਰੀ ਕਿਹਦੀ ਆ ਜਾਂਦੀ ਹੈ? ਪੁਲਿਸ ਦੀ, ਜਿਹੜਾ ਪੁਲਿਸ ਅਫਸਰ ਹੈ।
ਜਾਂਚ ਪੜਤਾਲ ਹੋਵੇ, ਯਾਨੀ ਕਿ ਉਹ ਪਹਿਲੇ ਸਮੇਂ ਤੋਂ ਕਿੰਨੇ ਟਾਈਮ ਤੋਂ ਮੰਦਬੁੱਧੀ ਆ, ਬਚਪਨ ਤੋਂ ਆ ਜਾਂ ਕਿੰਨਾ ਸਮਾਂ ਹੋ ਗਿਆ, ਕਿ ਇਸ ਨੂੰ ਪ੍ਰੋਬਲਮ ਆ, ਇਸ ਦੀ ਜਾਂਚ ਪੜਤਾਲ ਤਾਂ ਕੀਤੀ ਜਾਏਗੀ।
ਹਾਂ ਬਿਲਕੁਲ, ਇਹ ਹੋਣੀ ਵੀ ਚਾਹੀਦੀ, ਤਾਂ ਹੀ ਪਤਾ ਲੱਗੇ ਨਾ, ਵੀ ਪਤਾ ਲੱਗੇ ਕਿ ਘਟਨਾ ਕਰਨ ਤੋਂ ਪਹਿਲਾਂ ਤੱਕ ਉਹ ਠੀਕ ਸੀ, ਘਟਨਾ ਕਰਨ ਤੋਂ ਬਾਅਦ ਉਹ ਮੰਦਬੁੱਧੀ ਹੋ ਗਿਆ, ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ। ਸੋ ਇਹ ਹੈ ਸਜ਼ਾ ਜਿਹੜੀ ਸਖਤ ਹੋਈ ਹੈ, ਕਰੜੀ ਹੋਈ ਹੈ, 10 ਸਾਲ ਵੀ ਥੋੜੇ ਨਹੀਂ ਹੁੰਦੇ, ਤੇ ਆਪਣਾ ਜੇਕਰ ਉਹਨੂੰ ਘੱਟੋ ਘੱਟ ਕੈਦ ਲੱਗ ਜੇਗੀ ਤੇ 3 ਲੱਖ ਰੁਪਇਆ ਵੀ ਜੁਰਮਾਨਾ ਜੇ ਉਹਨੂੰ ਹੋ ਜਾਂਦਾ, ਤਾਂ ਉਹਨੂੰ ਅਹਿਸਾਸ ਹੋਏਗਾ ਹਾਂ ਮੇਰੇ ਤੋਂ ਗਲਤੀ ਹੋਈ ਹੈ।
ਜੀ।
ਸਵਾਲ ਇਹ ਹੈ ਕਿ ਇਹ ਚੀਜ਼ ਪ੍ਰੈਕਟੀਕਲ ਥੋਰਲੀ ਗਹਿਰਾਈ ਨਾਲ ਜਾ ਕੇ ਇੰਪਲੀਮੈਂਟ ਹੋਵੇ, ਲਾਗੂ ਹੋਵੇ। ਕੋਈ ਇੱਕ ਵੀ ਘਟਨਾ ਜਿਸ ਤੋਂ ਬਾਅਦ ਹੋ ਜਾਂਦੀ ਹੈ ਤਾਂ ਉਹਨੂੰ ਕਰੜੀ ਇਹੋ ਜਿਹੀ ਸਜ਼ਾ ਮਿਲੇ ਕਿ ਲੋਕ ਕਹਿਣ ਹਾਂ ਯਾਰ ਕੋਈ ਅਸਰ ਹੋਇਆ ਜੇ ਇਹਦੀ ਸਜ਼ਾ ਸਖਤ ਕੀਤੀ ਗਈ ਸੀ ਬੇਅਦਬੀਆਂ ਦਾ ਬਿੱਲ ਜੇ ਮਾਨ ਸਰਕਾਰ ਲਿਆਈ ਸੀ ਤਾਂ।
ਕੀ ਲੱਗਦਾ ਮਰਵਾਹਾ ਜੀ, ਇਸ ਤੋਂ ਬਾਅਦ ਕੀ ਲੱਗਦਾ ਕਿ ਹੋ ਸਕਦਾ ਕਿ ਅਸਰ ਪਵੇਗਾ, ਫਰਕ ਪਵੇਗਾ? ਕਿਉਂਕਿ ਪਹਿਲਾਂ ਵੀ ਸਖਤ ਸਜ਼ਾਵਾਂ, ਜਿਵੇਂ ਤੁਸੀਂ ਕਿਹਾ ਕਿ ਜ਼ਰੂਰੀ ਨਹੀਂ ਕਿ ਹੁਣ ਹੋਈਆਂ ਨੇ, ਪਹਿਲਾਂ ਵੀ ਸਜ਼ਾਵਾਂ ਜ਼ਰੂਰ ਸੀਗੀਆਂ, ਚਾਹੇ ਮਹੀਨੇ ਦੀ ਸਜ਼ਾ ਕਿਉਂ ਨਾ ਹੋਵੇ। ਜਿਸ ਨੇ ਸਜ਼ਾ ਨਹੀਂ ਕੱਟਣੀ, ਜਿਸ ਨੂੰ ਉਹ ਵੱਡੀ ਲੱਗਦੀ ਆ, ਉਸ ਨੂੰ ਤਾਂ ਮਹੀਨੇ ਦੀ ਸਜ਼ਾ ਵੀ ਵੱਡੀ ਲੱਗਦੀ ਆ। ਪਰ ਜੇ ਕਿਸੇ ਨੇ ਜੁਰਮ ਕਰਨਾ ਜਾਂ ਉਸ ਨੂੰ ਉਸਦਾ ਬ੍ਰੇਨ ਵਾਸ਼ ਕਰ ਦਿੱਤਾ ਜਾਵੇ ਕਿਸੇ ਤਰੀਕੇ ਦੇ ਨਾਲ, ਜਾਂ ਪੈਸੇ ਦਾ ਲਾਲਚ ਦੇ ਦਿੱਤਾ ਜਾਵੇ, ਕਿਸੇ ਵੀ ਤਰੀਕੇ ਦੇ ਨਾਲ ਕੋਈ ਬੰਦਾ ਗਲਤੀ ਕਰ ਬੈਠਦਾ ਆ, ਪਰ ਗਲਤੀ ਐਡੀ ਵੱਡੀ ਹੋ ਜਾਂਦੀ ਹੈ ਕਿਉਂਕਿ ਗੁਰੂ ਸਾਹਿਬਾਨ ਦੀ ਕਹਿ ਸਕਦੇ ਕਿ ਬੇਅਦਬੀ ਕਰਨਾ, ਕਿਸੇ ਅੰਗ ਨੂੰ ਜ਼ਖਮੀ ਕਰਨਾ, ਉਸ ਵਕਤ ਬੰਦੇ ਦੇ ਦਿਮਾਗ ਦੇ ਵਿੱਚ ਕੁਝ ਨਹੀਂ ਆਉਂਦਾ। ਪਰ ਕੀ ਲੱਗਦਾ ਇਸ ਤੋਂ ਬਾਅਦ ਅਸਰ ਹੋਏਗਾ, ਫਰਕ ਪਏਗਾ ਲੋਕਾਂ ਦੇ ਦਿਮਾਗ ਦੇ ਵਿੱਚ ਕਿ ਸਜ਼ਾ ਸਖਤ ਹੋਈ ਆ?
ਦੇਖੋ ਇੱਕ ਚੀਜ਼, ਹਾਂ ਇੱਕ ਚੀਜ਼ ਹੋਰ, ਇਹ ਚੀਜ਼ ਏਦਾਂ ਅਸਰ ਕਰੇਗੀ, ਏਦਾਂ ਇਫੈਕਟ ਕਰੇਗੀ ਲੋਕਾਂ ਨੂੰ, ਕਿਉਂਕਿ ਪਹਿਲਾਂ ਪੁਰਾਣੇ ਕਾਨੂੰਨ ਬਣੇ ਹੋਏ ਸੀ, ਲੋਕ ਉਸ ਚੀਜ਼ ਤੋਂ ਉਨਾ ਅਵੇਅਰ ਨਹੀਂ ਸੀ, ਜਾਗਰੂਕ ਨਹੀਂ ਸੀ। ਹੁਣ ਨਵੇਂ ਤੌਰ ਤੇ ਉਹਨਾਂ ਨੂੰ ਸੁਣਨ ਨੂੰ ਮਿਲੇਗਾ, ਅੱਛਾ ਬੇਅਦਬੀ ਤੇ ਇਹ ਸਜ਼ਾ। ਲੋਕਾਂ ਦੇ ਵਿੱਚ ਇੱਕ ਆਪਾਂ ਕਹੀਏ ਵੀ ਸ਼ਹਿਰ ਤੋਂ ਲੈ ਕੇ ਪਿੰਡ ਤੱਕ, ਪੜ੍ਹੇ ਲਿਖੇ ਤੋਂ ਲੈ ਕੇ ਅਨਪੜ੍ਹ ਤੱਕ ਵੀ ਇਹ ਗੱਲ ਪਹੁੰਚੇਗੀ।
ਹਰ ਬੰਦੇ ਤੱਕ ਇਹ ਗੱਲ ਪਹੁੰਚ ਜਾਏਗੀ ਤੇ ਹੁਣ ਥੋੜਾ ਜਿਹਾ ਗੰਭੀਰ ਹੋਣਗੇ, ਇਸ ਚੀਜ਼ ਨੂੰ ਸੈਂਸਿਟਿਵਲੀ ਲੈਣਗੇ, ਸੰਵੇਦਨਸ਼ੀਲ ਹੋ ਕੇ ਦੇਖਣਗੇ ਤੇ ਜ਼ਰੂਰ ਇੱਕ ਅਸਰ ਜ਼ਰੂਰ ਸਮਾਜ ਦੇ ਵਿੱਚ ਇਹਦਾ ਦੇਖਾਂਗੇ।
ਜੀ।
ਆਪਾਂ ਕਹਾਂਗੇ ਇੱਕ ਵਿਸਲ ਬਲੋਅਰ ਦੇ ਤੌਰ ਤੇ ਜ਼ਰੂਰ ਇਹ ਜਿਹੜਾ ਏਜੰਡਾ ਅੱਜ ਪ੍ਰਸਤਾਵ ਜਿਹੜਾ ਮੁੱਦਾ ਪਾਸ ਹੋ ਰਿਹਾ, ਮਤਾ ਪਾਸ ਹੋ ਰਿਹਾ Punjab ਵਿਧਾਨ ਸਭਾ ਦੇ ਵਿੱਚ ਬਿੱਲ ਦੇ ਰੂਪ ਦੇ ਵਿੱਚ ਬਣ ਕੇ, ਇਹ ਉਸ ਲਈ ਜ਼ਰੂਰ ਕੰਮ ਕਰੇਗਾ ਕਿ ਅੱਗੇ ਨੂੰ ਲੋਕਾਂ ਨੂੰ ਜ਼ਰੂਰ ਹੈਗੇ ਜਿਹੜੇ ਕੰਨ ਹੋ ਜਾਣਗੇ।
ਜੀ। ਬਹੁਤ ਬਹੁਤ ਸ਼ੁਕਰੀਆ ਅਮਰ ਭਾਈ ਜਾਣਕਾਰੀ ਦੇਣ ਦੇ ਲਈ। ਪੂਰੇ ਮਾਮਲੇ ਤੇ ਤੁਸੀਂ ਸੁਣਿਆ ਕਿ ਹੁਣ ਕਾਨੂੰਨ ਜਿਹੜੀ ਹੈ ਸਖਤ ਕਾਨੂੰਨੀ ਸਜ਼ਾ ਜਿਹੜੀ ਆ ਉਹ ਸਖਤ ਕਰ ਦਿੱਤੀ ਗਈ ਆ। ਜੋ ਬੇਅਦਬੀ ਕਰਨ ਦੀ ਕੋਸ਼ਿਸ਼ ਕਰੇਗਾ ਉਸ ਨੂੰ ਵੀ ਸਜ਼ਾ ਹੋਵੇਗੀ, ਜੁਰਮਾਨਾ ਵੀ ਹੋਵੇਗਾ। ਜੋ ਬੇਅਦਬੀ ਕਰਕੇ ਜਾਏਗਾ, ਸਾਬਿਤ ਹੋ ਜਾਵੇਗਾ ਉਸ ਦਾ ਜੁਰਮ, ਤਾਂ ਉਸ ਨੂੰ ਵੀ ਸਖਤ ਸਜ਼ਾ ਹੋਵੇਗੀ। ਪਰ ਜੋ ਇਹ ਬਿੱਲ ਲਿਆਂਦਾ ਗਿਆ, ਸਖਤ ਸਜ਼ਾ ਜਿਹੜੀ ਆ ਉਹ ਵਧਾਈ ਗਈ ਆ, ਕਰੜੀ ਕੀਤੀ ਗਈ ਆ ਸਜ਼ਾ, ਉਸ ਤੇ ਲੋਕਾਂ ਤੇ ਕਿੰਨਾ ਕੁ ਅਸਰ ਹੋਵੇਗਾ, ਅਜਿਹੇ ਲੋਕਾਂ ਤੇ ਜੋ ਇਸ ਅਜਿਹੀ ਮਾਨਸਿਕ ਬਿਰਤੀ ਰੱਖਦੇ ਨੇ, ਜੋ ਗੁਰੂ ਸਾਹਿਬਾਨ ਜਾਂ ਕਿਸੇ ਵੀ ਧਰਮ ਦੀ ਬੇਅਦਬੀ ਕਰਦੇ ਨੇ, ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ ਨੇ, ਉਸ ਨੂੰ ਲੈ ਕੇ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਤੋਂ ਬਾਅਦ ਜੋ ਵੀ ਘਟਨਾ ਵਾਪਰਦੀ ਹੈ ਕਿ ਉਸ ਨੂੰ ਇਹ ਸਖਤ ਸਜ਼ਾ ਮਿਲੇਗੀ। ਜਾਂਚ ਪੜਤਾਲ ਹੋ ਕੇ ਜੇ ਮਿਲੇਗੀ ਤਾਂ ਉਸ ਤੋਂ ਬਾਅਦ ਹੀ ਲੋਕਾਂ ਦੇ ਮਨ ਤੇ ਇਸ ਦਾ ਗਹਿਰਾ ਅਸਰ ਪਵੇਗਾ। ਇਸ ਤੋਂ ਬਾਅਦ ਹੀ ਲੋਕ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਣ ਤੋਂ ਹਟਣਗੇ, ਨਹੀਂ ਤਾਂ ਲੋਕ ਇਸ ਤਰ੍ਹਾਂ ਦੀਆਂ ਘਟਨਾਵਾਂ ਕਰਦੇ ਰਹਿਣਗੇ, ਕਿਉਂਕਿ ਲੋਕਾਂ ਨੂੰ ਸ਼ਾਇਦ ਨਾ ਕਾਨੂੰਨ ਦਾ ਡਰ ਹੈ, ਨਾ ਹੀ ਲੋਕਾਂ ਨੂੰ ਇਸ ਗੱਲ ਦਾ ਡਰ ਹੈ ਕਿ ਰੱਬ ਉਹਨਾਂ ਦੇ ਨਾਲ ਕੀ ਕਰੇਗਾ। ਪਰ ਇਸ ਕਾਨੂੰਨ ਆਉਣ ਤੋਂ ਬਾਅਦ, ਇਸ ਬਿੱਲ ਪਾਸ ਹੋਣ ਤੋਂ ਬਾਅਦ ਸੈਸ਼ਨ ਦੇ ਵਿੱਚ ਸਖਤ ਸਜ਼ਾ ਜੋ ਇਸ ਵਕਤ ਡਿਕਲੇਅਰ ਕੀਤੀ ਗਈ ਉਹਨਾਂ ਦੇ ਲਈ ਕਿ ਵੀ ਇਹ ਸਜ਼ਾ ਹੋਵੇਗੀ, ਇੰਨਾ ਜੁਰਮਾਨਾ ਲੱਗੇਗਾ। ਹੁਣ ਦੇਖਣਾ ਇਹ ਹੋਵੇਗਾ ਕਿ ਲੋਕਾਂ ਤੇ ਇਸ ਦਾ ਕਿੰਨਾ ਕੁ ਅਸਰ ਹੁੰਦਾ ਹੈ।